ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਦਾਨੀਏਲ ਦੀ ਪੋਥੀ ਦਾ ਪਹਿਲਾ ਅਧਿਆਇ, ਦਾਨੀਏਲ ਅਤੇ ਉਹਦੇ ਸਾਥੀਆਂ ਦੀ ਸ਼ਿਕਸ਼ਾ। ਪਹਿਲੀ ਆਇਤ। ਯਹੋ ਯਹੂਦਾ ਦੇ ਰਾਜਾ ਯਹੋਯਾਕੀਮ ਦੇ ਰਾਜ ਦੇ ਤੀਜੇ ਵਰ੍ਹੇ ਵਿੱਚ ਬਾਬਲ ਦੇ ਰਾਜਾ ਨਬੂਕਦਨੱਸਰ ਨੇ ਯਰੂਸ਼ਲਮ ਉੱਤੇ ਚੜ੍ਹਾਈ ਕਰਕੇ ਉਹਨੂੰ ਆਲੇ ਦੁਆਲਿਓਂ ਘੇਰਾ ਪਾਇਆ। ਦੂਸਰੀ ਆਇਤ। ਅਰ ਪ੍ਰਭੂ ਨੇ ਯਹੂਦਾ ਦੇ ਰਾਜਾ ਯਹੋਯਾਕੀਮ ਨੂੰ ਅਤੇ ਪਰਮੇਸ਼ੁਰ ਦੇ ਘਰ ਦੇ ਕੁਝ ਭਾਂਡਿਆਂ ਨੂੰ ਉਹਦੇ ਹੱਥ ਵਿੱਚ ਕਰ ਦਿੱਤਾ ਅਤੇ ਉਹ ਉਹਨੂੰ ਸਿਨਾਰ ਦੀ ਧਰਤੀ ਵਿੱਚ ਆਪਣੇ ਦਿਉਤੇ ਦੇ ਘਰ ਵਿੱਚ ਲੈ ਗਿਆ ਅਤੇ ਉਹ ਭਾਂਡਿਆਂ ਨੂੰ ਆਪਣੇ ਦਿਉਤੇ ਦੇ ਭੰਡਾਰ ਵਿੱਚ ਲਿਆਇਆ। ਤੀਸਰੀ ਆਇਤ। ਅਰ ਰਾਜੇ ਨੇ ਖੁਸਰਿਆਂ ਦੇ ਸਰਦਾਰ ਅਸਪਨਜ਼ ਨੂੰ ਹੁਕਮ ਕੀਤਾ ਕਿ ਉਹ ਇਸਰਾਏਲੀਆਂ ਵਿੱਚੋਂ ਅਤੇ ਰਾਜੇ ਦੀ ਅੰਸ਼ ਵਿੱਚੋਂ ਅਤੇ ਕੁਲੀਨਾਂ ਵਿੱਚੋਂ ਲੋਕਾਂ ਨੂੰ ਲਿਆ ਕੇ ਪੇਸ਼ ਕਰੇ। ਚੌਥੀ ਆਇਤ। ਉਹ ਨਿਰਮਲ ਜਵਾਨ ਸਗੋਂ ਰੂਪਵੰਤ ਅਤੇ ਸਾਰੀ ਮੱਤ ਵਿੱਚ ਹੁਸ਼ਿਆਰ ਅਤੇ ਗਿਆਨਵੰਤ ਤੇ ਵਿੱਦਿਆਵਾਨ ਹੋਣ, ਜਿਨ੍ਹਾਂ ਦੇ ਵਿੱਚ ਇਹ ਸ਼ਕਤੀ ਹੋਵੇ ਭਈ ਪਾਤਸ਼ਾਹੀ ਮਹਿਲ ਵਿੱਚ ਖੜ੍ਹੇ ਰਹਿ ਸਕਣ ਅਤੇ ਉਹ ਉਹਨਾਂ ਨੂੰ ਕਸਦੀਆਂ ਦੀ ਵਿੱਦਿਆ ਅਤੇ ਉਹਨਾਂ ਦੀ ਬੋਲੀ ਸਿਖਾਏ। ਪੰਜਵੀਂ ਆਇਤ। ਅਤੇ ਉਹ ਰਾਜੇ ਨੇ ਉਹਦੇ ਲਈ ਉਹਨਾਂ ਦੇ ਲਈ ਆਪਣੇ ਸੁਆਦਲੇ ਭੋਜਨਾਂ ਵਿੱਚੋਂ ਅਤੇ ਆਪਣੀ ਪੀਣ ਦੀ ਸ਼ਰਾਬ ਵਿੱਚੋਂ ਨਿੱਤ ਦਿਹਾੜੇ ਦਾ ਹਿੱਸਾ ਠਹਿਰਾਇਆ ਕਿ ਤਿੰਨ ਵਰ੍ਹਿਆਂ ਤੀਕਰ ਉਹ ਪਾਲੇ ਜਾਣ, ਤਾਂ ਜੋ ਓੜਕ ਨੂੰ ਉਹ ਰਾਜੇ ਦੇ ਦਰਗਾਹੇ ਖੜ੍ਹੇ ਹੋਣ। ਛੇਵੀਂ ਆਇਤ। ਅਤੇ ਉਹਨਾਂ ਵਿੱਚੋਂ ਯਹੂਦਾ ਦੀ ਵੰਸ਼ ਵਿੱਚੋਂ ਦਾਨੀਏਲ, ਹਨਨਏਲ, ਮੀਸ਼ਾਏਲ ਅਤੇ ਅਜ਼ਰਯਾਹ ਸਨ। ਸੱਤਵੀਂ ਆਇਤ। ਅਤੇ ਖੁਸਰਿਆਂ ਦੇ ਸਰਦਾਰ ਨੇ ਉਹਨਾਂ ਦੇ ਨਿਆਉਂ ਰੱਖੇ। ਉਹਨੇ ਦਾਨੀਏਲ ਨੂੰ ਬੇਲਟਸ਼ੱਸਰ ਅਤੇ ਹਨਨਏਲ ਨੂੰ ਸਦਰਕ ਅਤੇ ਇਸ਼ਮਾਏਲ ਨੂੰ ਮੇਸ਼ਕ ਅਤੇ ਅਜ਼ਰਯਾਹ ਨੂੰ ਅਬੇਦਨਗੋ ਆਖਿਆ। ਅੱਠਵੀਂ ਆਇਤ। ਪਰ ਦਾਨੀਏਲ ਨੇ ਆਪਣੇ ਦਿਲ ਵਿੱਚ ਮਨਸ਼ਾ ਬੰਨ੍ਹੀ ਭਈ ਆਪਣੇ ਤਾਈਂ ਰਾਜੇ ਦੇ ਸੁਆਦਲੇ ਭੋਜਨ ਨਾਲ ਅਤੇ ਉਹਦੀ ਸ਼ਰਾਬ ਨਾਲ ਜਿਹੜੀ ਉਹ ਪੀਂਦਾ ਸੀ ਨਾਪਾਕ ਨਾ ਕਰੇ। ਇਸ ਕਰਕੇ ਉਸ ਨੇ ਖੁਸਰਿਆਂ ਦੇ ਸਰਦਾਰ ਅੱਗੇ ਬੇਨਤੀ ਕੀਤੀ ਭਈ ਉਹ ਆਪਣੇ ਆਪ ਨੂੰ ਨਾਪਾਕ ਨਾ ਨਾਪਾਕ ਕਰਨ ਤੋਂ ਮਾਫ਼ ਕੀਤਾ ਜਾਵੇ। ਨੌਵੀਂ ਆਇਤ। ਅਤੇ ਪਰਮੇਸ਼ੁਰ ਨੇ ਅਜਿਹਾ ਕੀਤਾ ਕਿ ਖੁਸਰਿਆਂ ਦੇ ਸਰਦਾਰ ਦੀ ਕਿਰਪਾ ਤੇ ਪ੍ਰੇਮ ਦੀ ਨਿਗਾਹ ਦਾਨੀਏਲ ਉੱਤੇ ਰਹੀ। ਦਸਵੀਂ ਆਇਤ। ਅਤੇ ਖੁਸਰਿਆਂ ਦੇ ਸਰਦਾਰ ਨੇ ਦਾਨੀਏਲ ਨੂੰ ਆਖਿਆ ਭਈ ਮੈਂ ਆਪਣੇ ਸੁਆਮੀ ਮਹਾਰਾਜੇ ਤੋਂ, ਜਿਹਦੇ ਜਿਹਨੇ ਤੁਹਾਡੇ ਖਾਣ ਪੀਣੇ ਨੂੰ ਠਹਿਰਾਇਆ ਹੈ, ਡਰਦਾ ਹਾਂ, ਤੁਹਾਡੇ ਮੂੰਹ ਉਹਦੀ ਨਿਗਾਹ ਵਿੱਚ ਤੁਹਾਡੇ ਹਾਣੀਆਂ ਦੇ ਮੂੰਹ ਨਾਲੋਂ ਕਾਹਨੂੰ ਮਾੜੇ ਦਿਸਣ, ਅਤੇ ਇਉਂ ਤੁਸੀਂ ਮੇਰਾ ਸਿਰ ਰਾਜੇ ਦੇ ਅੱਗੇ ਰਾਜੇ ਦੇ ਦਰਬਾਰ ਖ਼ਤਰੇ ਵਿੱਚ ਪਾਓ।
ਗਿਆਰ੍ਹਵੀਂ ਆਇਤ। ਤਾਂ ਦਾਨੀਏਲ ਦਰੋਗੇ ਨੂੰ, ਜਿਹ ਨੂੰ ਖੁਸਰਿਆਂ ਦੇ ਸਰਦਾਰ ਨੇ ਦਾਨੀਏਲ, ਹਨਨੇਲ, ਮੀਸ਼ਾਏਲ ਅਤੇ ਅਜ਼ਰਯਾਹ ਉੱਤੇ ਥਾਪਿਆ ਸੀ, ਆਖਿਆ। ਬਾਰ੍ਹਵੀਂ ਆਇਤ। ਭਈ ਤੂੰ ਦਸ ਦਿਨ ਤੀਕਰ ਆਪਣੇ ਬੰਦਿਆਂ ਨੂੰ ਪਰਖ ਕੇ ਵੇਖਣਾ ਅਤੇ ਖਾਣ ਲਈ ਦਾਲ ਅਤੇ ਪੀਣ ਲਈ ਪਾਣੀ ਸਾਨੂੰ ਦਿਵਾਉਣਾ। ਤੇਰ੍ਹਵੀਂ ਆਇਤ। ਤਦ ਸਾਡੇ ਮੂੰਹ ਉਹਨਾਂ ਜਵਾਨਾਂ ਦੇ ਮੂੰਹ ਜਿਹੜੇ ਰਾਜੇ ਦੇ ਸੁਆਦਲੇ ਭੋਜਨ ਵਿੱਚੋਂ ਖਾਂਦੇ ਹਨ, ਤੇਰੇ ਸਾਹਮਣੇ ਵੇਖੇ ਜਾਣ, ਫੇਰ ਆਪਣੇ ਬੰਦਿਆਂ ਨਾਲ ਜੋ ਠੀਕ ਸਮਝੀਂ ਕਰੀਂ। ਚੌਦ੍ਹਵੀਂ ਆਇਤ। ਸੋ ਉਸ ਨੇ ਉਹਨਾਂ ਦੀ ਇਹ ਗੱਲ ਮੰਨੀ ਅਤੇ ਦਸ ਦਿਨਾਂ ਤੀਕਰ ਉਹਨਾਂ ਨੂੰ ਪਰਖਿਆ। ਪੰਦਰ੍ਹਵੀਂ ਆਇਤ। ਅਤੇ ਦਸਾਂ ਦਿਨਾਂ ਦੇ ਮਗਰੋਂ ਉਹਨਾਂ ਸਾਰਿਆਂ ਜਵਾਨਾਂ ਦੇ ਨਾਲੋਂ ਜਿਹੜੇ ਰਾਜੇ ਦੇ ਸੁਆਦਲੇ ਭੋਜਨਾਂ ਵਿੱਚੋਂ ਖਾਂਦੇ ਸਨ, ਉਹਨਾਂ ਦੇ ਮੂੰਹ ਵਧੀਕ ਸੁੰਦਰ ਅਤੇ ਸਰੀਰ ਮੋਟੇ ਦਿਸਦੇ ਸਨ। ਸੋਲ੍ਹਵੀਂ ਆਇਤ। ਤਦ ਦਰੋਗੇ ਨੇ ਉਹਨਾਂ ਦਾ ਸੁਆਦਲਾ ਭੋਜਨ ਅਤੇ ਸ਼ਰਾਬੀ ਸ਼ਰਾਬ ਜਿਹੜੀ ਉਹਨਾਂ ਨੂੰ ਪੀਣ ਲਈ ਥਾਪੀ ਹੋਈ ਸੀ, ਬੰਦ ਕਰ ਦਿੱਤੀ ਅਤੇ ਉਹਨਾਂ ਨੂੰ ਦਾਲ ਦੇ ਦਿੱਤੀ। ਸਤਾਰ੍ਹਵੀਂ ਆਇਤ। ਹੁਣ ਰਹੇ ਉਹ ਚਾਰ ਜਵਾਨ, ਪਰਮੇਸ਼ੁਰ ਨੇ ਉਹਨਾਂ ਨੂੰ ਗਿਆਨ ਅਤੇ ਸਾਰੀ ਵਿੱਦਿਆ ਅਤੇ ਮੱਤ ਵਿੱਚ ਬੁੱਧੀ ਦਿੱਤੀ ਅਤੇ ਦਾਨੀਏਲ ਵਿੱਚ ਹਰ ਤਰ੍ਹਾਂ ਦੇ ਦਰਸ਼ਨਾਂ ਅਤੇ ਸੁਫ਼ਨਿਆਂ ਦੀ ਸਮਝ ਸੀ। ਅਠਾਰ੍ਹਵੀਂ ਆਇਤ। ਅਤੇ ਜਦ ਉਹਦੇ ਦਿਨ ਹੋ ਚੁੱਕੇ ਜਿਹਦੇ ਮਗਰੋਂ ਰਾਜੇ ਨੇ ਹੁਕਮ ਅਨੁਸਾਰ ਉਹਨਾਂ ਦੇ ਸਾਹਮਣੇ ਆਉਣਾ ਸੀ, ਤਦ ਖੁਸਰਿਆਂ ਦੇ ਸਰਦਾਰ ਉਹਨਾਂ ਨੂੰ ਨਬੂਕਦਨੱਸਰ ਦੇ ਦਰਬਾਰ ਲੈ ਆਇਆ। ਉੱਨੀਵੀਂ ਆਇਤ। ਅਤੇ ਰਾਜੇ ਨੇ ਉਹਨਾਂ ਨਾਲ ਗੱਲਾਂ ਕੀਤੀਆਂ ਅਤੇ ਉਹਨਾਂ ਵਿੱਚੋਂ ਦਾਨੀਏਲ, ਹਨਨੇਲ, ਇਸ਼ਮਾਏਲ ਅਤੇ ਅਜ਼ਰਯਾਹ ਵਾਂਝ ਕੋਈ ਨਾ ਸੀ, ਇਸ ਲਈ ਉਹ ਰਾਜੇ ਦੇ ਦਰਬਾਰ ਖੜ੍ਹੇ ਰਹਿਣ ਲੱਗੇ। ਵੀਹਵੀਂ ਆਇਤ। ਅਤੇ ਬੁੱਧ ਤੇ ਸ਼ਿਨਾਸ ਦੀ ਹਰ ਗੱਲ ਵਿੱਚ ਜਿਹਦੇ ਵਿਖੇ ਰਾਜੇ ਨੇ ਉਹਨਾਂ ਕੋਲੋਂ ਸਵਾਲ ਕੀਤਾ, ਉਸ ਨੇ ਉਹਨਾਂ ਨੂੰ ਜਾਦੂਗਰਾਂ ਅਤੇ ਜੋਤਸ਼ੀਆਂ ਨਾਲੋਂ ਜਿਹੜੇ ਉਹਦੇ ਸਾਰੇ ਦੇਸ਼ ਵਿੱਚ ਸਨ, ਦਸ ਗੁਣਾ ਅੱਛਾ ਪਾਇਆ। ਇੱਕੀਵੀਂ ਆਇਤ। ਅਤੇ ਦਾਨੀਏਲ ਕੋਰਸ ਰਾਜਾ ਦੇ ਪਹਿਲੇ ਵਰ੍ਹੇ ਤੀਕਰ ਰਿਹਾ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰਾਂ ਵਿੱਚ ਸ਼ਿਫਾ, ਸ਼ਾਂਤੀ, ਆਰਾਮ ਸਦਾ ਵਸਦੇ ਰਹਿਣ। ਆਮੀਨ। ਸਾਇਨ ਜੈ ਮਸੀਹ ਕੀ।